ਬੋਲਿਆ ਬਈ ਪਹਿਲਾਂ ਇਹ ਹੋਰ ਵੀ ਬਹੁਤ ਬੁਲਾਰਿਆਂ ਦਾ ਹੋਇਆ, ਪਰ ਨਾ ਜਿਵੇਂ ਲੱਖੀ ਲਹਿਰਾ ਬਾਈ ਕਹਿੰਦਾ ਹੁੰਦਾ ਵੀ ਕਿਸੇ ਦੇ ਮੂੰਹੋਂ ਜੱਚ ਜਾਂਦਾ, ਉਹ ਵੀ ਆਪਣੇ ਮੂੰਹੋਂ ਜੱਚ ਗਿਆ।
ਉਹਨਾਂ ਨੂੰ ਮਾਣ ਸਨਮਾਨ ਮਿਲਦੇ ਆ ਪਲੇਅਰਾਂ ਨੂੰ, ਕਬੱਡੀ ਪਲੇਅਰਾਂ ਨੂੰ, ਇਹ ਐਵੇਂ ਕਮੈਂਟਰੀ ਵਾਲੇ ਬੰਦਿਆਂ ਨੂੰ ਵੀ ਮਿਲਦੇ ਆ।
ਪਿੰਡ ਦੇ ਲੋਕ ਮਾਣ ਕਰਦੇ ਨੇ ਵੀ ਹਾਂ ਵੀ ਸਾਡੇ ਪਿੰਡ ਦਾ ਮੁੰਡਾ ਵੀ ਬਾਹਰ ਵੀ ਨਾਮ ਰੋਸ਼ਨ ਕਰਦਾ। ਮੇਰੇ ਮੰਮੀ ਡੈਡੀ ਵੀ ਭੱਠੇ ਦਾ ਕੰਮ ਕਰਦੇ ਨੇ। ਵਿੱਚ ਵੀ ਇਹੋ ਜਿਹੇ ਬੰਦੇ ਵੀ ਨੇ ਵੀ ਜਿਨ੍ਹਾਂ ਨੂੰ ਕਹਿ ਤਾ ਵੀ ਬਈ ਮੈਨੂੰ ਅੱਜ ਇੰਨੇ ਇੰਨੇ ਪੈਸਿਆਂ ਦੀ ਲੋੜ ਆ, ਪਰ ਉਹ ਉਹਦੀ ਪਾ ਦੇਣਗੇ। ਪਰ ਵੀ ਅੱਜ ਤੱਕ ਆਪਾਂ ਵੀ ਕਿਸੇ ਤੋਂ ਇਹ ਮੰਗੇ ਨਹੀਂ। ਰੁਪਿੰਦਰ ਜਲਾਲ ਬਾਈ ਤੇ ਨਾਲ ਅਮਰੀਕ ਖੋਸਾ ਕੋਟਲਾ, ਇਹਨਾਂ ਨੂੰ ਦੇਖੀਦਾ ਬਾਈ।
ਕੋਈ ਪੀਤ ਕੋਈ ਯਾਦਗਾਰ ਮੈਚ ਹੋਵੇ ਜਿੱਥੇ ਲੱਗਾ ਵੀ ਰੂਹ ਨੂੰ ਸਕੂਨ ਮਿਲਿਆ ਵੀ ਆਹ ਇਹਦੇ ਵਰਗਾ ਕੋਈ ਮੈਚ ਹੀ ਨਹੀਂ ਦੇਖਿਆ। ਇੱਕ ਕਬੱਡੀ ਪਲੇਅਰ ਕੋਈ ਇਦਾਂ ਦਾ ਹੋਵੇ ਜਿਹਦੇ ਨਾਲ ਬਹੁਤ ਜ਼ਿਆਦਾ ਪਿਆਰ ਆ ਜਾਂ ਬਹੁਤ ਜ਼ਿਆਦਾ ਤੁਹਾਨੂੰ ਪਸੰਦ ਹੈ। ਪੀਤ, ਜਿਵੇਂ ਮੈਦਾਨ ਵਿੱਚ ਰਹਿੰਦਾ ਵਾਂ, ਕਦੇ ਆਪਣਾ ਦਿਲ ਵੀ ਕੀਤਾ ਕਿ ਮੈਂ ਵੀ ਇਹਨਾਂ ਪਲੇਅਰਾਂ ਵਾਂਗੂ ਬਣਾਂ ਜਾਂ ਮੈਂ ਖੇਡਾਂ ਅੱਗੇ ਜਾ ਕੇ, ਕਦੇ ਮਨ ਚ ਆਈ ਕਦੇ ਵੀ? ਕਿਹੜਾ ਇਦਾਂ ਦਾ ਕਮੈਂਟਰ ਹੈ ਜਿਹਦੇ ਨਾਲ ਤੁਹਾਨੂੰ ਕਮੈਂਟਰੀ ਕਰਨੀ ਸਭ ਤੋਂ ਜ਼ਿਆਦਾ ਪਸੰਦ ਹੈ?
ਕਹਿੰਦਾ ਹੁਣ ਭੇਜਦੀ ਸਨੈਪ ਜਦੋਂ ਪੈਂਦੀ ਆ ਸਨੋ, ਮੈਂ ਕਿਹਾ ਜੀ ਕਿੱਦਾਂ, ਕਹਿੰਦੀ I don't know. ਪਰਮ ਦੇ ਨਾਲ ਲੱਗੇ ਮਾੜੀ ਹੋ ਗਈ, ਸੋਚ ਸੋਚ ਜਾਂਦੇ ਰਾਜੇ ਸਾਹ ਸੁੱਕਦੇ। ਕਰ ਵੇਟ ਜੱਟ ਤੈਨੂੰ ਟੱਕਰੂ ਕੈਨੇਡਾ, ਸਾਡੀ ਵਾਰੀ ਕਿਹੜਾ ਬਿੱਲੋ ਜਹਾਜ਼ ਮੁੱਕ ਗਏ, ਸਾਡੀ ਵਾਰੀ ਕਿਹੜਾ ਬਿੱਲੋ ਜਹਾਜ਼ ਮੁੱਕ ਗਏ। ਖੁਸ਼ੀ ਬਾਈ ਦੇ ਭਤੀਜੇ ਟੂਰਨਾਮੈਂਟ ਕਰਾਉਂਦੇ ਆ, ਉੱਥੇ ਜਾਂਦੇ ਆ ਬਾਈ, ਮਤਲਬ ਕਿ ਖੁਸ਼ੀ ਬਾਈ ਦੇ ਉਹ ਘਰੇ ਵੀ ਲੈ ਕੇ ਜਾਂਦੇ ਨੇ। ਉਹ ਐਂ ਸੋਚਦਾ ਵੀ ਮੈਂ ਆਪਦਾ ਕੋਈ ਵੱਖਰਾ ਕਰਾਂ, ਨਵੀਂ ਚੀਜ਼ ਕਰਾਂ, ਮਤਲਬ ਕਿ ਜਿਹਦੇ ਨਾਲ ਮੇਰਾ ਵੀ ਹੋਰ ਨਾਂ ਬਣੇ। ਹੁਣ ਮਤਲਬ ਕਿ ਕਬੱਡੀ 'ਚ ਬਈ ਬਹੁਤ ਬਦਲਾਅ ਆਈ ਜਾਂਦਾ ਬਈ।
ਜੀ।
ਕਰੋੜਾਂ ਦਾ ਬਜਟ ਹੋ ਗਿਆ ਬਈ ਕਬੱਡੀ ਦਾ। ਪਟਿਆਲੇ ਜ਼ਿਲ੍ਹੇ 'ਚ ਪੈਂਦਾ ਬਈ, ਪਾਤੜਾਂ ਸ਼ਹਿਰ ਦੇ ਕੋਲ ਹੈਗਾ। ਉੱਥੇ ਬਈ ਮੈਨੂੰ ਚਾਂਦੀ ਦੇ ਕੜੇ ਨਾਲ ਮਾਣ ਸਨਮਾਨ ਹੋਇਆ।
ਜੀ।
11,000, 21,000, 25,000, 8100, 7100, 2100, 3100।
ਜੀ।
ਇੱਕ ਆਈਫੋਨ ਵੀ ਮਿਲਿਆ ਵੀ XS Max।
ਜੀ।
ਲੈਂਟਰ ਲਾਇਆ ਸੀਗਾ, ਉਹ ਵੀ ਥੱਲੋਂ ਕੰਧਾਂ ਦੀ ਮਜ਼ਬੂਤੀ ਨਹੀਂ ਸੀਗੀ।
ਜੀ।
ਉਹ ਕੰਧਾਂ ਬਈ ਬੈਠ ਗਈਆਂ, ਕੰਧਾਂ ਪਾੜ ਗਈਆਂ। ਹੁਣ ਸਪੋਰਟਾਂ ਲਾ ਕੇ ਉਹ ਵੀ ਕੰਧਾਂ ਦੁਬਾਰੇ ਕੱਢੀਆਂ ਨੇਗੀਆਂ, ਉਹਤੇ ਵੀ ਬਹੁਤ ਖਰਚਾ ਆ ਗਿਆ। ਵੀ ਜੇ ਮੇਰੀ ਮਾਂ ਦੀ ਸੁਣਦਾ ਰੱਬ ਹੁੰਦਾ, ਉਹਦਾ ਪੁੱਤ ਵੀ ਲੱਗਿਆ ਜੱਜ ਹੁੰਦਾ। ਪਰੀਆਂ ਤੋਂ ਸੋਹਣੀ ਨਰਗਸ ਜੀ, ਕੋਈ ਸਾਂਟ ਕੇ ਲੱਭਦੀ ਹੀਰ ਮੇਰੀ, ਮੈਨੂੰ ਰੱਬ ਦਾ ਪੀਏ ਲਾ ਦਿੰਦੀ, ਜੇ ਮੇਰੀ ਮਾਂ ਲਿਖਦੀ ਤਕਦੀਰ ਮੇਰੀ, ਮੈਨੂੰ ਰੱਬ ਦਾ ਪੀਏ ਲਾ ਦਿੰਦੀ, ਜੇ ਮੇਰੀ ਮਾਂ ਲਿਖਦੀ ਤਕਦੀਰ ਮੇਰੀ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ। ਅੱਜ ਆਪਾਂ ਬਹੁਤ ਹੀ ਪਿਆਰੇ ਭਰਾ ਨਾਲ ਮਿਲਾਉਣ ਜਾ ਰਹੇ ਹਾਂ, ਪੀਤ ਲਿਖਾਰੀ। ਤੇ ਸਾਡਾ ਵੀਰ ਬਹੁਤ ਹੀ ਪਿਆਰੀ ਕਮੈਂਟਰੀ ਕਰਦਾ, ਕਬੱਡੀ ਦੇ ਟੂਰਨਾਮੈਂਟ ਵਿੱਚ ਚਾਰ ਚੰਦ ਲਾ ਦਿੰਦਾ ਸਾਡਾ ਵੀਰ। ਤੇ ਅੱਜ ਆਪਾਂ ਆਪਣੇ ਭਰਾ ਨਾਲ ਮਿਲਾਵਾਂਗੇ। ਪੀਤ, ਕਿੱਦਾਂ ਹਾਲ?
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹਿਲਾਂ ਤੁਹਾਡੀ ਸਾਰੀ ਟੀਮ ਦਾ ਬਹੁਤ ਵੱਡਾ ਧੰਨਵਾਦ ਬਈ, ਜਿਨ੍ਹਾਂ ਨੇ ਆਪਾਂ ਨੂੰ ਇੰਨੇ ਕਾਬਲ ਸਮਝਿਆ। ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਈ ਅਸੀਂ।
ਵੀਰ, ਤੇਰਾ ਵੀ ਬਹੁਤ ਧੰਨਵਾਦ ਮੇਰਾ ਵੀਰ ਆਉਣ ਲਈ, ਸਾਡੇ ਲਈ ਟਾਈਮ ਕੱਢਣ ਲਈ। ਤੇ ਵੀਰ, ਆਪਣਾ ਪਿੰਡ ਕਿਹੜਾ ਪੀਤ?
ਮੇਰਾ ਪਿੰਡ ਬਈ ਬਾਲੀਆਂ ਪਿੰਡ ਹੈਗਾ, ਕੱਟੂ ਵਾਲੀਆਂ ਕਹਿੰਦੇ ਆ, ਸੰਗਰੂਰ ਜ਼ਿਲ੍ਹੇ 'ਚ ਪੈਂਦਾ ਬਈ ਕੱਟੂ ਵਾਲੀਆਂ। ਇਹ ਸੇਖੇ ਕੋਲੇ ਬਰਨਾਲੇ ਲਾਗੇ ਪੈ ਜਾਂਦਾ।
ਜਿਵੇਂ ਪੀਤ ਆਪਾਂ ਜਾਣਦੇ ਹਾਂ ਕਿ ਸਾਰੇ ਪੀਤ ਦੇ ਨਾਮ ਤੋਂ ਜਾਣਦੇ ਆ, ਪੀਤ ਲਿਖਾਰੀ, ਤੇ ਆਪਣਾ ਰੀਅਲ ਨੇਮ ਕੀ ਹੈ?
ਮੇਰਾ ਵੀ ਰੀਅਲ ਨੇਮ ਜਸਨਦੀਪ ਸਿੰਘ ਆ ਮਤਲਬ ਕਿ ਊਂ, ਪਰ ਮੈਨੂੰ ਘਰੇ ਵੀ ਬਈ ਮਤਲਬ ਕਿ ਬਾਹਰੇ ਵੀ ਪੀਤ ਹੀ ਕਹਿੰਦੇ ਜ਼ਿਆਦਾ।
ਬਈ ਇਹ ਨਾਮ ਕਿੱਥੋਂ ਪਿਆ ਪੀਤ?
ਇਹ ਬਈ ਮਤਲਬ ਕਿ ਜਿਵੇਂ ਆਪਣੇ ਰਿਸ਼ਤੇਦਾਰ, ਮਤਲਬ ਕਿ ਜਿਵੇਂ ਮੇਰੀ ਭੂਆ, ਉਹਨਾਂ ਨੇ ਰੱਖਿਆ ਸੀ ਮਤਲਬ ਕਿ, ਤੇ ਬਾਕੀ ਘਰ ਦੇ ਪਿਆਰ ਨਾਲ ਕਹਿੰਦੇ ਆ ਬਈ ਪੀਤ।
ਉਹ ਮੇਰਾ ਬਈ ਜਿਹੜਾ ਮਤਲਬ ਕਿ ਡਾਕੂਮੈਂਟ ਤੇ ਨਾਮ ਆਗਾ, ਉਹ ਜਸਨਦੀਪ ਸਿੰਘ ਆ ਬਈ।
ਕਮੈਂਟਰੀ ਦੀ ਲਾਈਨ ਵਿੱਚ ਕਿਵੇਂ ਸੋਚਿਆ ਵੀ ਜਾਣੀ ਇਹੀ ਲਾਈਨ ਮੇਰੇ ਲਈ ਆ, ਕਿੱਥੋਂ ਸ਼ੁਰੂਆਤ ਹੋਈ?
ਮਤਲਬ ਕਿ ਬਈ ਮੇਰੇ ਡੈਡੀ ਨੂੰ ਮਤਲਬ ਕਿ ਸ਼ੌਂਕ ਆ, ਮਤਲਬ ਕਿ ਕਬੱਡੀ ਦੇਖਦੇ ਨੇ ਉਹ ਪਹਿਲੇ ਤੋਂ ਨਹੀਂ, ਤੇ ਮਤਲਬ ਕਿ ਸਾਡੇ ਘਰ ਮਤਲਬ ਕਿ ਮੇਰੇ ਦਾਦਾ ਜੀ ਤੇ ਮੇਰੇ ਡੈਡੀ ਮਤਲਬ ਕਿ ਉਹ ਕਬੱਡੀ ਨਾਲ ਜੁੜੇ ਹੋਏ ਨੇ ਮਤਲਬ ਕਿ ਬਈ, ਤੇ ਉਹਨਾਂ ਨਾਲ ਵੀ ਫਿਰ ਸਾਨੂੰ ਵੀ ਸ਼ੌਂਕ ਪੈ ਗਿਆ।
ਜੀ।
ਮਤਲਬ ਕਿ ਪਹਿਲਾਂ ਬਈ ਮੈਂ ਪਹਿਲਾਂ ਪਹਿਲਾਂ ਸ਼ੁਰੂਆਤ ਬਈ ਖੇਡਣ ਤੋਂ ਕਰੀ ਸੀ ਮਤਲਬ ਕਿ।
ਜੀ।
ਤੇ ਫਿਰ ਬਈ ਮੇਰੇ ਤਾਏ ਦਾ ਮੁੰਡਾ ਗਾ ਮਤਲਬ ਕਿ ਬੂਟਾ, ਤੇ ਉਹ ਬਈ ਮੈਨੂੰ ਕਹਿੰਦਾ ਵੀ ਤੂੰ ਮਤਲਬ ਕਿ ਉਹ ਬੋਲਿਆ ਕਰ ਕਬੱਡੀ ਵਾਲਿਆਂ ਪਲੇਅਰਾਂ ਤੇ ਸ਼ਾਇਰੀਆਂ, ਵੀ ਸ਼ਾਇਰੀਆਂ ਬੋਲ ਕੇ ਵੀ ਆਪਾਂ ਉਹਨਾਂ ਨੂੰ ਵੀਡੀਓ ਬਣਾ ਕੇ ਭੇਜਿਆ ਕਰਾਂਗੇ ਤੇ ਕਲੈਬ ਕਰਿਆ ਕਰਾਂਗੇ, ਵੀ ਤੇਰੀ ਹੋਰ ਵੀ ਚੜ੍ਹਾਈ ਹੋਊ।
ਜੀ। ਜੀ।
ਬਸ ਬਈ ਐਵੇਂ ਸ਼ਾਇਰੀਆਂ ਬੋਲਦੇ ਬੋਲਦੇ ਬਈ ਇੱਧਰ ਕਮੈਂਟਰੀ ਵਾਲੇ ਪਾਸੇ ਆ ਗਏ ਬਈ, ਤੇ ਬਾਬੇ ਦੀ ਹੁਣ ਬਈ ਵਧੀਆ ਕਿਰਪਾ।
ਜੀ। ਪਹਿਲਾ ਮੌਕਾ ਕਿੱਥੇ ਮਿਲਿਆ ਬਾਈ ਤੈਨੂੰ, ਕਿੱਥੇ ਮੈਚ ਸੀਗਾ ਵੀ ਜਿੱਥੇ ਤੈਨੂੰ ਪਹਿਲਾ ਮੌਕਾ ਦਿੱਤਾ ਗਿਆ ਵੀ ਬੋਲ?
ਉਹ ਭਾਈ ਇੱਥੇ ਬਰਨਾਲੇ ਜ਼ਿਲ੍ਹੇ 'ਚ ਕੁਤਬਾ ਬਾਹਮਣੀਆ ਪਿੰਡ ਹੈਗਾ, ਕੁਰੜ ਛਾਪੇ ਦੇ ਕੋਲ।
ਜੀ।
ਉੱਥੇ ਭਾਈ ਅਸੀਂ 32 ਕਿਲੋ ਦਾ ਮੈਚ ਖੇਡਣ ਗਏ ਸੀਗੇ, ਤੇ ਚੱਲ ਉੱਥੇ ਜਿਹੜਾ ਉਹਨਾਂ ਨੇ ਕਮੈਂਟਰ ਕਰਿਆ ਹੋਇਆ ਸੀਗਾ ਬਾਈ, ਉਹ ਮਤਲਬ ਕਿ ਹਜੇ ਆਇਆ ਨਹੀਂ ਸੀਗਾ, ਮੈਚ ਸ਼ੁਰੂ ਹੋ ਗਈ ਸੀ।
ਜੀ।
ਉਹ ਕਹਿੰਦੇ ਵੀ ਜੇ ਕੋਈ ਕਮੈਂਟਰੀ ਕਰਨਾ ਚਾਹੁੰਦਾ ਗਾ, ਜੇ ਕਿਸੇ ਨੂੰ ਆਉਂਦੀ ਆ, ਵੀ ਉਹ ਆ ਕੇ ਕਰ ਸਕਦਾ। ਚੱਲ ਜਿਹੜਾ ਉਹ ਕੁਦਰਤੀ ਉਹਦੇ ਮੇਰੇ ਤਾਏ ਦਾ ਮੁੰਡਾ ਜਿਹੜਾ ਬੂਟਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਉਹ ਆਪਾਂ ਨੂੰ ਫੁੱਲ ਸਪੋਰਟ ਕਰਦਾ ਮਤਲਬ ਬਈ।
ਜੀ।
ਉਹ ਨਾਲ ਗਿਆ ਸੀ, ਉਹ ਕਹਿੰਦਾ ਵੀ ਚੱਲ ਤੂੰ ਬੋਲ ਲਾ ਵੀ ਹਜੇ ਕਿਹੜਾ ਤੁਹਾਡਾ ਮੈਚ ਹੈਗਾ। ਤੇ ਫਿਰ ਵੀ ਉੱਥੇ ਮੈਂ ਦੋ ਤਿੰਨ ਮੈਚ ਬੋਲੇ ਤੇ ਉੱਥੇ ਵਧੀਆ ਮੰਨ ਲਓ ਕਿ ਟੀਮਾਂ ਸੱਦੀਆਂ ਵੀ ਇੱਧਰ ਨੂੰ ਮਤਲਬ ਕਿ ਵਧੀਆ ਬੋਲਿਆ ਨਾ, ਵਧੀਆ ਉੱਥੇ ਐਕਸਪੀਰੀਅੰਸ ਹੋਇਆ ਮਤਲਬ ਕਿ।
ਜੀ।
ਤੇ ਬਸ ਐਂ ਵੀ ਹੌਲੀ ਹੌਲੀ ਜਿੱਥੇ ਜਾਇਆ ਕਰੀਏ ਬਈ, ਪਹਿਲਾਂ ਤਾਂ ਬਈ ਐਂ ਅਗਲੇ ਨੂੰ ਕਹੀਦਾ ਵੀ ਮੌਕਾ ਦੇ ਦਿਓ ਹਨਾ, ਫਿਰ ਮੌਕਾ ਲੈ ਲੈ ਬਈ ਹੁਣ ਬਾਬੇ ਦੀ ਕਿਰਪਾ ਨਾਲ ਮਤਲਬ ਕਿ ਹੁਣ ਵਧੀਆ ਫੋਨ ਆਉਂਦੇ ਆ ਮਤਲਬ ਕਿ।
ਜੀ। ਕੋਈ ਇੱਦਾਂ ਦਾ ਟਾਈਮ ਵੀ ਹੈ ਵੀ ਤੁਹਾਨੂੰ ਕਿਤੇ ਨਹੀਂ ਕਰਨ ਦਿੱਤਾ ਹੋਵੇ, ਮੋੜ ਦਿੱਤਾ ਵੀ ਨਹੀਂ ਅਸੀਂ ਤੈਨੂੰ, ਤੇਰੇ ਲਈ ਟਾਈਮ ਹੈ ਨਹੀਂ, ਜਾਂ ਇੱਦਾਂ ਕੋਈ ਮੈਚ ਵੀ ਇੱਦਾਂ ਦੇ ਵੀ ਸੀਗੇ ਪਹਿਲਾਂ ਪਹਿਲਾਂ?
ਊਂ ਬਈ ਵਿੱਚ ਹਾਂ ਬਈ, ਪਹਿਲੇ ਸ਼ੁਰੂਆਤੀ ਦੌਰ ਸੀ ਜਦੋਂ ਬਈ ਵਿੱਚ ਵਿੱਚ ਬੰਦੇ ਮੰਨ ਲਓ ਕਿ ਕਹਿ ਦਿੰਦੇ ਸੀ ਕਿ ਮੰਨ ਲਓ ਕਿ ਤੁਹਾਨੂੰ ਮੈਂ ਦੱਸਿਆ ਵੀ ਮੈਂ ਸ਼ਾਇਰੀਆਂ ਬੋਲਦਾ ਹੁੰਦਾ ਸੀਗਾ।
ਜੀ।
ਵਿੱਚ ਵਿੱਚ ਬੰਦੇ ਸ਼ਾਇਰੀਆਂ ਬੁਲਾ ਕੇ ਮਤਲਬ ਕਿ ਮੇਰੇ ਕੋਲੋਂ ਵੀ ਆਪਾਂ ਉੱਥੇ ਟੂਰਨਾਮੈਂਟ ਕਰਾ ਰਹੇ ਹੈਗੇ, ਵੀ ਆਪਾਂ ਉੱਥੇ ਵਿੱਚ ਹੋਵਾਂਗੇ, ਵੀ ਤੂੰ ਉੱਥੇ ਆ ਜਾਈਂ, ਵੀ ਤੈਨੂੰ ਬੋਲਣ ਦਾ ਮੌਕਾ ਦੇਵਾਂਗੇ, ਤੇਰਾ ਵਧੀਆ ਮਾਣ ਸਨਮਾਨ ਕਰਾਂਗੇ।
ਜੀ।
ਮੈਂ ਇੱਕ ਦੋ ਟੂਰਨਾਮੈਂਟ ਤੇ ਵੀ ਉੱਥੇ ਗਿਆ ਗਾ, ਮਤਲਬ ਕਿ ਚੱਲ ਆਪਾਂ ਨਾਮ ਤਾਂ ਨਹੀਂ ਲੈਣਾ ਬਈ ਉਹਨਾਂ ਦਾ ਹਨਾ।
ਜੀ।
ਉੱਥੇ ਕੈਮਰਾ ਉਹ ਬੰਦਿਆਂ ਨੇ ਵੀ ਨਾ ਮੌਕਾ ਦਿੱਤਾ ਆਪਾਂ ਨੂੰ ਤੇ ਕੁਛ ਨਹੀਂ ਕੀਤਾ।
ਜੀ।
ਉਦੋਂ ਬਈ ਮੰਨ ਲਓ ਕਿ ਕਿੰਨਾ ਦਿਲ ਦੁਖਦਾ ਮਤਲਬ ਕਿ। ਤੇ ਹੁਣ ਬਾਬੇ ਦੀ ਕਿਰਪਾ ਨਾਲ ਮਤਲਬ ਕਿ ਸਾਰੇ ਇਲਾਕੇ 'ਚ, ਇੱਧਰੋਂ ਅੰਮ੍ਰਿਤਸਰ ਸਾਈਡ ਜਿੰਨੇ ਵੀ ਇਲਾਕੇ ਹੈਗੇ ਆ, ਮਤਲਬ ਕਿ ਵੀ ਆ ਨਵਾਂ ਸ਼ਹਿਰ ਇਲਾਕਾ, ਹਰੇਕ ਤੋਂ ਵੀ ਫੋਨ ਆਉਂਦੇ ਬਾਬੇ ਦੀ ਕਿਰਪਾ ਨਾਲ। ਮਤਲਬ ਕਿ ਕ੍ਰਿਕਟ ਦੀ ਕਮੈਂਟਰੀ ਵੀ ਕਰ ਰਹੇ ਨੇ ਬਈ, ਮਤਲਬ ਕਬੱਡੀ ਦੀ ਵੀ ਕਰੀ।
ਘਰ ਵਿੱਚ ਸਭ ਤੋਂ ਜ਼ਿਆਦਾ ਪਿਆਰ ਕਿਹਦੇ ਨਾਲ ਹੈ? ਘਰਦਿਆਂ ਦੀ ਸਪੋਰਟ ਕਿਵੇਂ ਦੀ ਹੈ?
ਘਰੋਂ ਬਈ ਆਪਾਂ ਨੂੰ ਬਈ ਫੁੱਲ ਸਪੋਰਟ ਆ ਪਹਿਲੇ ਤੋਂ ਨਹੀਂ। ਆਪਣੇ ਘਰੇ ਮਤਲਬ ਕਿ ਐ ਨਹੀਂ ਪੈਸੇ ਪੂਸੇ ਨਹੀਂ ਮਤਲਬ ਕਿ ਦੇਖਦੇ ਵੀ ਅੱਜ ਘੱਟ ਦਿੱਤੇ ਆ ਜਾਂ ਵੱਧ ਦਿੱਤੇ ਆਗੇ।
ਜੀ।
ਆਪਣੇ ਘਰੇ ਮਤਲਬ ਕਿ ਐਂ ਦੇਖਦੇ ਵੀ ਲੋਕਾਂ ਦਾ ਪਿਆਰ ਮਿਲਦਾ ਮੁੰਡੇ ਨੂੰ, ਹਾਂ ਵੀ।
ਜੀ।
ਘਰੋਂ ਵੀ ਬੇਬੇ ਬਾਪੂ ਦੀ ਫੁੱਲ ਸਪੋਰਟ ਆ, ਮਤਲਬ ਕਿ ਜਿੰਨੇ ਵੀ ਘਰ ਦੇ ਮੈਂਬਰ ਨੇ ਸਾਰਿਆਂ ਦੀ ਆਪਾਂ ਨੂੰ ਫੁੱਲੀ ਸਪੋਰਟ ਆ।
ਜੀ। ਜਿਵੇਂ ਪੈਸਿਆਂ ਤੋਂ ਲਾ ਲਈਏ, ਇੱਕ ਮੈਚ ਦੇ ਕਿੰਨੇ ਕੁ ਪੈਸੇ ਮਿਲਦੇ ਆ, ਜਿੱਦਾਂ ਇੱਕ ਮੈਚ ਦੇ ਵਿੱਚ ਕਮੈਂਟਰੀ ਕਰਨ ਦੇ?
ਇਹ ਬਈ ਮੰਨ ਲਓ ਕਿ ਦੂਰ ਨੇੜੇ ਦੇ ਹਿਸਾਬ ਨਾਲ ਦਿੰਦੇ ਆਗੇ, ਮਤਲਬ ਕਿ ਜੇ ਮਤਲਬ ਕਿ ਹੁਣ ਮੈਂ ਅੰਮ੍ਰਿਤਸਰ ਸਾਈਡ ਆਉਣਾ ਹੋਵੇ ਮਤਲਬ ਕਿ।
ਜੀ।
ਉਹ ਬਈ ਬੰਦੇ ਮਤਲਬ ਕਿ ਹੁਣ ਵਧੀਆ ਵੀ ਵਿੱਚ ਵਿੱਚ ਬੰਦੇ ਬਹੁਤ ਵਧੀਆ ਹੁੰਦੇ ਆ ਬਈ। ਉਹ ਬਈ ਆਪ ਹੀ ਮੈਨੂੰ ਕਹਿੰਦੇ ਵੀ ਤੈਨੂੰ ਖੁਸ਼ ਕਰਕੇ ਤੋਰਾਂਗੇ, ਮਤਲਬ ਕਿ ਤੂੰ ਸਾਡੇ ਲਈ ਪਹੁੰਚਣਾ ਵੀ ਸਾਡਾ ਮਤਲਬ ਕਿ ਵੀ ਸਾਡੇ ਵੀ ਇੱਕ ਸਾਡੀ ਚਾਹਤ ਹੀ ਆ ਵੀ ਤੈਨੂੰ ਬੁਲਾਉਣਾ, ਵੀ ਸਾਡੇ ਵੀ ਇੱਧਰ ਇਲਾਕਾ ਤੈਨੂੰ ਬਹੁਤ ਪਿਆਰ ਕਰਦਾ, ਵੀ ਅਸੀਂ ਤੇਰੇ ਵੀਡੀਓ ਦੇਖੀਆਂ ਨੇ।
ਜੀ। ਜੀ। ਜੀ।
ਫਿਰ ਬਈ ਜਦੋਂ ਉਹਨਾਂ ਨੂੰ ਵੀ ਜਾਂਦੇ ਆਂਗੇ, ਉਹ ਬਈ ਆਪ ਹੀ ਮਤਲਬ ਕਿ ਖੁਸ਼ ਹੋ ਕੇ ਦੇ ਦਿੰਦੇ ਆ 6000, 5000, 7000, ਮਤਲਬ ਕਿ ਵਧੀਆ ਬਾਬੇ ਦੀ ਕਿਰਪਾ ਨਾਲ ਵਧੀਆ ਦੇ ਦਿੰਦੇ ਆ।
ਜੀ।
ਤੇ ਬਾਕੀ ਵੀ ਉੱਤੋਂ ਵੀ ਮਤਲਬ ਕਿ ਬਣ ਜਾਂਦੇ ਆ, ਕੋਈ 500 ਦੇ ਗਿਆ, ਕੋਈ 100 ਦੇ ਗਿਆ, ਕੋਈ 200 ਦੇ ਗਿਆ, ਜਿਹਨੂੰ ਕਮੈਂਟਰੀ ਵਧੀਆ ਲੱਗਦੀ ਆ।
ਜੀ। ਪਿਆਰ ਦੇ ਦਿੰਦੇ ਆ।
ਹਾਂ ਹਾਂ ਬਈ ਪਿਆਰ ਸਤਿਕਾਰ ਬਈ ਦੇ ਜਾਂਦੇ।
ਇਹ ਰੀਲ ਜਿੱਦਾਂ ਵਾਇਰਲ ਹੋਈਆਂ, ਕੋਈ ਇਦਾਂ ਦਾ ਯਾਦਗਾਰ ਮੈਚ ਹੋਵੇ ਕਿ ਜਿੱਥੋਂ ਪਹਿਲੀ ਕਮੈਂਟਰੀ ਕੀਤੀ ਉਹ ਰੀਲਾਂ ਵਾਇਰਲ ਹੋ ਗਈਆਂ, ਕਿੱਥੋਂ ਪਹਿਚਾਣ ਕਿੱਥੋਂ ਬਣੀ?
ਆਪਣਾ ਬਈ ਬਰਨਾਲੇ ਜ਼ਿਲ੍ਹੇ 'ਚ ਹੀ ਪਿੰਡ ਹੈਗਾ ਅਮਲਾ ਸਿੰਘ ਵਾਲਾ, ਭੱਦਲਵੱਡ ਦੇ ਕੋਲ।
ਜੀ।
ਆਪਣੇ ਵੀ ਰਾਜੂ ਬਾਈ ਹੁਣੀ, ਰਾਜੂ ਅਮਲਾ ਸਿੰਘ ਵਾਲਾ ਪ੍ਰਧਾਨ ਆ ਕਲੱਬ ਦਾ, ਤੇ ਦੀਪੂ ਸਰਪੰਚ ਹੁਣੀ ਇਹ ਟੂਰਨਾਮੈਂਟ ਕਰਾਉਂਦੇ ਹੁੰਦੇ ਬਈ ਕਬੱਡੀ ਦਾ।
ਜੀ। ਜੀ।
ਉੱਥੇ ਬਈ ਮੈਨੂੰ ਇਹਨਾਂ ਨੇ ਬਈ ਸਰਪ੍ਰਾਈਜ਼ LED ਨਾਲ ਵੀ ਸਨਮਾਨ ਕੀਤਾ ਸੀਗਾ।
ਜੀ।
LED ਨਾਲ। ਉਹ ਤੇ ਬਈ ਮੈਂ ਗਿਆ ਸੀਗਾ, ਮਤਲਬ ਉੱਥੇ ਮੈਨੂੰ ਵਧੀਆ ਮੌਕਾ ਦਿੱਤਾ ਇਹਨਾਂ ਨੇ। ਤੇ ਉੱਥੇ ਬਈ ਮਤਲਬ ਕਿ ਮੈਂ ਕਮੈਂਟਰੀ ਕਰੀ ਜਦੋਂ, ਤੇ ਮਤਲਬ ਕਿ ਮੇਰੇ ਨਾਲ ਮੁੰਡੇ ਹੁੰਦੇ, ਮੇਰੇ ਭਰਾ ਹੁੰਦੇ ਹੈਗੇ, ਉਹਨਾਂ ਨੇ ਮੇਰੇ ਰੀਲਾਂ ਬਣਾ ਲਈਆਂ।
ਜੀ। ਜੀ।
ਮੈਨੂੰ ਕਹਿੰਦੇ ਵੀ ਤੂੰ ਸ਼ੇਅਰ ਬੋਲ ਦੇ ਕੋਈ ਵੀ, ਵੀ ਆਪਾਂ ਰੀਲ ਪਾ ਦਾਂਗੇ।
ਜੀ। ਜੀ।
ਤੇ ਫਿਰ ਵੀ ਉੱਥੇ ਮੈਂ ਸ਼ੇਅਰ ਬੋਲਿਆ ਸੀਗਾ ਸਭ ਤੋਂ ਪਹਿਲਾਂ ਵੀ ਕਰਦੇ ਹੋਣ ਸਿਆਣੇ ਗੱਲਾਂ ਕਦੇ ਵੀ ਕੱਟੀਏ ਨਾ, ਪੈ ਜਾਵੇ ਜੇ ਲੋੜ ਯਾਰਾਂ ਤੋਂ ਪਾਸਾ ਵੱਟੀਏ ਨਾ, ਘਰ ਵਾਲੀ ਦਾ ਪਿਆਰ ਕਦੇ ਵੀ ਵੰਡੀਏ ਨਾ ਹੋਰਾਂ ਨੂੰ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਕਦੇ ਨਾ ਪਰਖੀਏ ਤੋਰਾਂ ਨੂੰ।
ਜੀ। ਜੀ।
ਇਹ ਸ਼ੇਰ ਬਈ ਬੋਲਿਆ ਸੀ। ਬੋਲਿਆ ਬਈ ਪਹਿਲਾਂ ਇਹ ਹੋਰ ਵੀ ਬਹੁਤ ਬੁਲਾਰਿਆਂ ਦਾ ਹੋਇਆ, ਪਰ ਨਾ ਜਿਵੇਂ ਲੱਖੀ ਲਹਿਰਾ ਬਾਈ ਕਹਿੰਦਾ ਹੁੰਦਾ ਵੀ ਕਿਸੇ ਦੇ ਮੂੰਹ ਜੱਚ ਜਾਂਦਾ, ਉਹ ਬਈ ਆਪਣੇ ਮੂੰਹੋਂ ਜੱਚ ਗਿਆ।
ਜੀ।
ਤੇ ਫਿਰ ਬਈ ਮੈਂ ਘਰੇ ਆ ਕੇ ਸ਼ਾਮ ਨੂੰ ਇਹ ਰੀਲ ਪਾਤੀ।
ਜੀ।
ਮੇਰੇ ਫੋਲੋਅਰ ਵੀ ਉਦੋਂ ਮੰਨ ਲਓ ਕਿ 5-6 ਹਜ਼ਾਰ ਸੀ, ਤੇ ਜਦੋਂ ਅਗਲੇ ਦਿਨ ਮਤਲਬ ਕਿ ਦੇਖਿਆ 20,000, 30,000, 40,000।
ਜੀ। ਪੀਤ ਪੀਤ ਹੋ ਗਈ।
ਹਾਂ, ਮਤਲਬ ਫਿਰ ਬਾਬੇ ਦੀ ਕਿਰਪਾ ਨਾਲ ਹੁਣ ਤਾਂ ਮਤਲਬ ਕਿ 80,000 ਲਵੇ ਆ।
ਜਿਵੇਂ ਉਹਨਾਂ ਨੂੰ ਮਾਣ ਸਨਮਾਨ ਮਿਲਦੇ ਆ ਪਲੇਅਰਾਂ ਨੂੰ, ਕਬੱਡੀ ਪਲੇਅਰਾਂ ਨੂੰ, ਇਹ ਐਵੇਂ ਕਮੈਂਟਰੀ ਵਾਲੇ ਬੰਦਿਆਂ ਨੂੰ ਵੀ ਮਿਲਦੇ ਆ ਮਾਣ ਸਨਮਾਨ?
ਹਾਂ ਹਾਂ ਬਈ, ਮੰਨ ਲਓ ਕਿ ਜਿਵੇਂ ਆਪਣੇ ਪ੍ਰਮੋਟਰ ਨੇ ਬਾਈ ਬਾਹਰਲੇ ਕੰਟਰੀਆਂ ਦੇ ਵਿੱਚ।
ਕੌਣ ਕੌਣ ਪ੍ਰਮੋਟਰ ਨੇ ਕੋਈ ਜਿਹਨੇ ਸਾਨੂੰ ਸਪੋਰਟ ਕੀਤੀ ਬਹੁਤ ਵਧੀਆ?
ਜੇ ਸਭ ਤੋਂ ਪਹਿਲਾਂ ਬਈ ਜਿਨ੍ਹਾਂ ਨੇ ਬਈ ਮੇਰਾ ਮਾਣ ਸਨਮਾਨ ਕੀਤਾ ਸੀਗਾ, ਆਪਣੇ ਲਾਗੇ ਪਿੰਡ ਆ ਬਈ ਫਰਵਾਹੀ, ਗੁਲਾਬ ਸਿੱਧੂ ਦਾ ਪਿੰਡ ਆ ਬਈ, ਉਹਨਾਂ ਦੇ ਪਿੰਡੋਂ ਪ੍ਰਮੋਟਰ ਨੇ ਬਈ ਜੱਸੀ ਸ਼ੇਰਗਿੱਲ ਬੈਲਜੀਅਮ ਤੇ ਸਰਬਾ ਬੈਲਜੀਅਮ, ਤੇ ਨਾਲ ਵੀ ਇੱਕ ਲੱਕੀ ਬੈਲਜੀਅਮ ਭੱਦਲਵੱਡ।
ਜੀ। ਜੀ। ਜੀ।
ਉਹਨਾਂ ਦੇ ਮੰਨ ਲਓ ਕਿ ਮੈਂ ਸ਼ਾਇਰੀ ਬੋਲੀ ਸੀ, ਮਤਲਬ ਕਿ ਵੀ ਪ੍ਰਮੋਟਰ ਨੇ ਵੀ ਖਿਡਾਰੀਆਂ ਸਪੋਰਟ ਕਰਦੇ ਆ, ਤੇ ਉਹਨਾਂ ਨੇ ਬਈ ਮੈਨੂੰ ਸਭ ਤੋਂ ਪਹਿਲਾਂ ਰੇਂਜਰ ਸਾਈਕਲ ਦਿੱਤੀ ਸੀਗੀ ਮੋਟੇ ਟਾਇਰਾਂ ਵਾਲੀ ਸੰਘੇੜੇ ਦੇ ਟੂਰਨਾਮੈਂਟ ਤੇ।
ਜੀ। ਜੀ। ਜੀ।
ਉਦੋਂ ਵੀ 911 ਸੀ ਬੈਸਟਾਂ ਨੂੰ, ਉਦੋਂ ਬਈ ਬਹੁਤ ਖੁਸ਼ੀ ਹੋਈ। ਉਹ ਮੇਰਾ ਜ਼ਿੰਦਗੀ ਦਾ ਪਹਿਲਾ ਸਨਮਾਨ ਸੀਗਾ, ਐਡਾ ਵੱਡਾ ਸਨਮਾਨ ਉਹ ਮੈਨੂੰ।
ਤੇਰੇ ਲਈ ਤਾਂ ਉਹ ਵੀ ਨਾਟਕ ਆ ਰਹੀ ਸੀ, ਬੜੇ ਬੜੇ ਟਾਇਰਾਂ ਵਾਲਾ।
ਹਾਂ ਹਾਂ ਬਈ।